ਅੱਜ ਦੀਆਂ ਤਿੰਨ ਅਹਿਮ ਖਬਰਾਂ ਨੇ, ਉਹ ਤੁਹਾਨੂੰ ਸੁਣਾਉਣੇ ਆ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਨਾਲ ਹੀ ਬੇਨਤੀ ਇਹ ਆ ਕਿ ਘੱਟੋ ਘੱਟ ਜੇ ਲਾਇਕ ਸ਼ੇਅਰ ਨਹੀਂ ਕਰਨੀ ਹੁੰਦੀ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹ ਬੇਨਤੀ ਆ। ਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਖਬਰ ਜੁੜੀ ਅੱਜ, ਦੋ ਖਬਰਾਂ ਨੇ ਜਿਹੜੀਆਂ ਅਹਿਮ ਨੇ। ਉਹ ਖਬਰ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਖਬਰ ਜੁੜੀ ਆ ਤੇ ਅੱਜ ਸੁਣਵਾਈ ਹੋਣੀ ਆ ਹਾਈ ਕੋਰਟ ਦੇ ਵਿੱਚ। ਭਾਈ ਅਮ੍ਰਿਤਪਾਲ ਸਿੰਘ ਜੋ ਖਡੂਰ ਸਾਹਿਬ ਤੋਂ ਐਮਪੀ ਨੇ, ਜੋ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਤੇ ਨਾਲ ਹੀ ਖਬਰ ਜੁੜੀ ਆ ਪੰਜਾਬ ਸਰਕਾਰ ਤੇ ਬਿਕਰਮ ਸਿੰਘ ਮਜੀਠੀਆ ਬਾਰੇ ਜਿਹੜਾ ਵਿਸਤਾਰ ਨਾਲ। ਪਹਿਲਾਂ ਆਪਾਂ ਬਿਕਰਮ ਸਿੰਘ ਮਜੀਠੀਆ ਤੋਂ ਸ਼ੁਰੂ ਕਰਦੇ ਹਾਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਰਾਹਤ ਆ ਉਹ ਨਹੀਂ ਮਿਲ ਰਹੀ। ਲਗਾਤਾਰ ਜਿਹੜਾ ਉਹਨੂੰ ਜਿਹੜਾ ਝਟਕੇ ਤੋਂ ਝਟਕਾ ਜਿਹੜਾ ਲੱਗਦਾ ਆ ਰਿਹਾ, ਪਰ ਇੱਕ ਥੋੜ੍ਹੀ ਰਾਹਤ ਉਹਨਾਂ ਦੇ ਸਾਲੇ ਜਾਣੀ ਕਿ ਗਜਪਤ ਗਰੇਵਾਲ ਨੂੰ ਜਿਹੜੀ ਜ਼ਰੂਰ ਮਿਲੀ ਆ, ਜਿਹੜਾ ਕਿ ਭਗੌੜਾ ਕਰਾਰ ਐਲਾਨਣ ਤੋਂ। ਪਰ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਤੁਹਾਨੂੰ ਮੈਂ ਖਬਰ ਕਰੀ ਸੀ ਤੇ ਸ਼ਾਇਦ ਸੋ ਤੁਹਾਡੇ ਯਾਦ ਹੋਊਗਾ ਕਿ ਜਿਹੜੀ ਇਹਦੇ ਵਿੱਚ ਵੱਡੀ ਅਪਡੇਟ ਇਹ ਆ ਕਿ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਕਿ ਮਜੀਠੀਏ ਨੂੰ ਦੁਬਾਰੇ ਫਿਰ ਵਾਰੰਟ ਤੇ ਲਿਆਂਦਾ ਜਾ ਸਕਦਾ ਹੈਗਾ, ਜਾਂ ਉਹ ਕਿਹੜੇ ਬੰਦੇ ਨੇ ਇਹ ਦੱਸਿਆ ਜਾ ਰਿਹਾ। ਮਜੀਠੀਏ ਦੇ ਨਾਲ ਜਿਹੜਾ 18 ਬੰਦੇ ਹੋਰ ਆ, ਕੁੱਲ ਮਜੀਠੀਏ ਦੇ ਨਾਲ ਜਿਹੜਾ ਮਿਲਾ ਕੇ 19 ਬੰਦੇ ਨੇ ਜਿਹੜੇ ਗ੍ਰਿਫਤਾਰ ਹੋਣਗੇ, ਕਿਉਂਕਿ ਜਿਹੜਾ ਆਮਦਨ ਤੋਂ ਵੱਧ ਸਰੋਤ ਜਾਇਦਾਦ ਦੇ ਮਾਮਲੇ ਨੂੰ ਲੈ ਕੇ ਅਜੇ ਇਹ ਕੇਸ ਚੱਲ ਰਿਹਾ ਹੈਗਾ। ਪਰ ਮਜੀਠੀਏ ਤੇ ਅਕਾਲੀ ਦਲ ਨੂੰ ਲੱਗਦਾ ਕਿ ਇਹਨਾਂ ਨੂੰ ਜਿਹੜਾ ਜਲਦੀ ਆ ਜਿਹੜੀ ਉਹ ਜ਼ਮਾਨਤ ਮਿਲ ਜਾਊਗੀ। ਚਲੋ ਮੰਨ ਲੈਂਦੇ ਆ ਕਿ ਭਾਈ ਜ਼ਮਾਨਤ ਮਿਲ ਜੇ, ਉਹ ਵੱਖਰੀ ਗੱਲ ਆ, ਪਰ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਕਰੀਬ ਚਾਰ ਕੇਸ ਜਿਹੜੇ ਹੋਰ ਦਰਜ ਹੋ ਚੁੱਕੇ ਆ ਤੇ ਜਿਹੜਾ ਐਨਡੀਪੀਐਸ ਨੂੰ ਲੈ ਕੇ, ਜਿਹੜਾ ਨਸ਼ੇ ਨੂੰ ਲੈ ਕੇ, ਚਿੱਟੇ ਨੂੰ ਲੈ ਕੇ ਜਿਹੜਾ ਵੱਡਾ ਕੇਸ ਆ ਜਿਹੜਾ, ਉਹ ਵੀ ਜਿਹੜਾ ਸਰਕਾਰ ਨੇ ਜਿਹੜਾ ਤਿਆਰ ਕਰ ਲਿਆ। ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਜਿਹੜੀਆਂ ਹੁਣ ਲਗਾਤਾਰ ਵਧਦੀਆਂ ਦਿਖਾਈ ਦੇ ਰਹੀਆਂ ਨੇ। ਲੱਗਦਾ ਕਿ 2027 ਤੱਕ ਤਾਂ ਮੁਸ਼ਕਲ ਆ ਨਿਕਲਣਾ, ਹੋ ਸਕਦਾ ਕਿ ਲੰਬੀ ਯਾਤਰਾ ਕਰਨੀ ਪਵੇ। ਠੀਕ ਆ ਕਿ ਭਾਈ ਅਸੀਂ ਵੀ ਕਹਿੰਦੇ ਆ, ਸਾਰੇ ਲੋਕ ਕਹਿੰਦੇ ਆ ਕਿ ਜਿਹੜੇ ਬੰਦੇ ਨੇ ਕੋਈ ਕ੍ਰਾਈਮ ਕੀਤਾ, ਜਿਹੜੇ ਬੰਦੇ ਨੇ ਪੰਜਾਬ ਨੂੰ ਲੁੱਟਿਆ, ਪੱਟਿਆ, ਖਾਧਾ ਗਾ ਜਿਹੜਾ, ਉਹਦੇ ਉੱਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਆ। ਪਰ ਜਿਹੜਾ ਕਿ ਨਜਾਇਜ਼ ਬੰਦਿਆਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਡੱਕਣਾ, ਉਹ ਵੀ ਮਾੜੀ ਗੱਲ ਆ।
ਤੇ ਜਿਹੜਾ ਹੁਣ ਬਿਕਰਮ ਸਿੰਘ ਮਜੀਠੀਆ ਦੇ ਜਿਹੜਾ ਖਿਲਾਫ ਆ ਜਿਹੜਾ ਪੰਜਾਬ ਸਰਕਾਰ ਜਿਹੜੀ ਵੱਡੀ ਕਾਰਵਾਈ ਕਰਨ ਜਾ ਰਹੀ ਆ। ਦੂਸਰੇ ਪਾਸੇ ਜਿਹੜਾ ਕਿ ਹਰ ਗੱਲ ਤੇ ਭਗਵੰਤ ਮਾਨ ਪਾਣੀ ਪੀ ਪੀ ਕੋਸਦਾ ਗਾ ਰਾਜਾ ਵੜਿੰਗ ਨੂੰ ਜਾਂ ਰਾਹੁਲ ਗਾਂਧੀ ਨੂੰ। ਹੁਣ ਜਿਹੜੀਆਂ ਫੋਟੋਆਂ ਨੇ, ਆਪਾਂ ਕਹਿ ਦਈਏ ਕਿ ਪੋਸਟਾਂ ਵਾਇਰਲ ਹੋ ਰਹੀਆਂ ਨੇ ਭਗਵੰਤ ਮਾਨ ਦੇ ਰਾਜੇ ਵੜਿੰਗ ਦੇ ਨਾਲ ਤੇ ਰਾਹੁਲ ਗਾਂਧੀ ਦੇ ਨਾਲ, ਇਹ ਵੀ ਵੱਡੇ ਸੰਕੇਤ ਖੜੇ ਕਰਦੀਆਂ ਨੇ, ਇਹ ਆਪਣੇ ਆਪ ਦੇ ਵਿੱਚ ਦਰਸਾਉਂਦੀਆਂ ਨੇ। ਪਰ ਆਪਾਂ ਦੇਖਦੇ ਹਾਂ ਕਿ ਅਕਸਰ ਪਿੰਡਾਂ ਦੇ ਵਿੱਚ ਹੁਣ ਵੋਟਾਂ ਲੰਘ ਕੇ ਗਈਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਲੋਕ ਕਿਵੇਂ ਇੱਕ ਦੂਜੇ ਦੇ ਵੈਰੀ ਬਣੇ ਆ, ਕਿੰਨਾ ਕੁਝ ਹੋ ਕੇ ਹਟਿਆ, ਕਿੰਨੇ ਬੰਦੇ ਫੱਟੜ ਹੋਏ ਆ, ਕਿੰਨੇ ਜ਼ਖਮੀ ਹੋਏ ਆ, ਕਤਲ ਹੋਏ ਆ, ਕੀ ਕੁਝ ਜਿਹੜਾ ਕੁਝ ਹੋ ਕੇ ਹਟਿਆ ਹੈਗਾ। ਪਰ ਲੋਕ ਇਹ ਜਮਾ ਨਹੀਂ ਮਾੜਾ ਮੋਟਾ ਅਕਲ ਤੋਂ ਕੰਮ ਲੈਂਦੇ ਕਿ ਭਾਈ ਇਹ ਤਾਂ ਸਾਰੇ ਇੱਕੋ ਰਹਿੰਦੇ ਆ, ਵਿਆਹਾਂ ਭੋਗ ਸ਼ਾਦੀਆਂ ਤੇ ਇਕੱਠੇ ਹੁੰਦੇ ਆ, ਇੱਕ ਦੂਜੇ ਦੇ ਨਾਲ ਰਿਸ਼ਤੇਦਾਰੀਆਂ ਨੇ, ਪਰ ਤੁਸੀਂ ਕਿਉਂ ਜਿਹੜਾ ਆਪਣਾ ਜਨਾਜ਼ਾ ਇਹ ਕੱਢਿਆ ਹੋਇਆਗਾ ਲਗਾਤਾਰ, ਤੁਸੀਂ ਕਿਉਂ ਨਹੀਂ ਸਮਝਦੇ? ਇਹ ਇੱਕ ਮੰਚ ਤੇ ਇਕੱਠੇ ਹੁੰਦੇ ਆ, ਇਹ ਭਾਸ਼ਣ 2 ਮਿੰਟ ਪਹਿਲਾਂ ਦਿੰਦੇ ਆ, 5 ਮਿੰਟਾਂ ਬਾਅਦ ਤੁਸੀਂ ਇਕੱਠੇ ਬੈਠੇ ਦੇਖ ਲਿਓ। ਇਹ ਤੁਹਾਨੂੰ ਇੱਕ ਬੁੱਧੂ ਬਣਾਇਆ ਜਾ ਰਿਹਾ, ਤੁਹਾਡੇ ਖਾਨੇ ਦੇ ਵਿੱਚ ਕੋਈ ਗੱਲ ਪੈਂਦੀ ਨਹੀਂ। ਤੇ ਹੁਣ ਤੁਹਾਨੂੰ ਬਾਰ-ਬਾਰ ਕੀ ਕਹੀਏ ਕਿ ਜੀ ਅਸੀਂ ਫਲਾਨੀ ਪਾਰਟੀ ਧਮਕੀ। ਭਰਾਵੋ, ਰਹੋ ਆਪਣੀ ਪਾਰਟੀਆਂ ਦੇ, ਪਰ ਇੱਕ ਦੂਜੇ ਦੇ ਦੁਸ਼ਮਣ ਤਾਂ ਨਾ ਬਣੋ ਕਿ ਕਾਤਲ ਕਰਨੇ ਕੀ ਕੀ ਜਾਇਜ਼ ਨੇ ਇਹ, ਕਿ ਮਿੰਟ ਵਿੱਚ ਤੁਸੀਂ ਬੰਦੇ ਨੂੰ ਉਹ ਕਰ ਦਿੰਦੇ ਹੋ। ਭਾਈ ਹਰ ਇੱਕ ਨੂੰ ਜਿਉਣ ਦਾ ਅਧਿਕਾਰ ਆ, ਠੀਕ ਆ ਕਿ ਭਾਈ ਤੁਹਾਡੇ ਵਖਰੇਵੇਂ, ਤੁਹਾਡੀਆਂ ਪਾਰਟੀਆਂ ਵੱਖਰੀਆਂ ਨੇ, ਤੁਸੀਂ ਇੱਕ ਮੰਚ ਤੇ ਇਕੱਠੇ ਹੋਵੋ, ਦਿਖਾਵੋ ਸਰਕਾਰਾਂ ਨੂੰ ਕਿ ਭਾਈ ਅਸੀਂ ਇੱਕ ਆ, ਤੁਸੀਂ ਸਾਨੂੰ ਅੱਡ ਕਰਨਾ ਚਾਹੁੰਦੇ ਹੋ। ਤੇ ਨਾਲ ਜਿਹੜੀ ਖਬਰ ਜੁੜੀ ਆ ਹੁਣ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਜੋ ਖਡੂਰ ਸਾਹਿਬ ਤੋਂ ਆ, ਜਿਹਦੀ ਅੱਜ ਸੁਣਵਾਈ ਹੋਣੀ ਆ ਹਾਈ ਕੋਰਟ ਦੇ ਵਿੱਚ ਆ, ਕਿਉਂਕਿ ਜਿਹੜਾ ਸਰਦ ਰੁੱਤ ਦਾ ਇਜਲਾਸ ਆ, ਜਿਹੜਾ ਸਦਨ ਚੱਲ ਰਿਹਾ ਹੈਗਾ, ਜਿਹੜਾ ਅੱਜ ਤਰੀਕ ਆ 15 ਹੋ ਚੁੱਕੀ ਆ, ਜਾਣੀ ਕਿ ਹੁਣ 3 ਦਿਨ ਹੋਰ ਬਾਕੀ ਰਹਿ ਗਏ ਆ, 19 ਤੱਕ ਚੱਲਣਾ ਹੈਗਾ। ਤੇ ਇਹਦੇ ਵਿੱਚ ਹੁਣ ਦੇਖਦੇ ਅੱਜ ਹਾਈ ਕੋਰਟ ਦੇ ਵਿੱਚ ਆ, ਬੇਸ਼ੱਕ ਪੰਜਾਬ ਸਰਕਾਰ ਵੱਲੋਂ ਇੱਕ ਪਹਿਲਾਂ ਹੀ ਜਿਹੜਾ ਹਲਫਨਾਮਾ ਜਿਹੜਾ ਦਾਇਰ ਕਰ ਦਿੱਤਾ ਕਿ ਜੀ 15 ਲੋਕਾਂ ਨੂੰ ਜਿਹੜਾ ਪਲੇਨ ਬਣਾਈ ਹੋਈ ਆ ਜੀ ਅੰਮ੍ਰਿਤਪਾਲ ਤੋਂ ਖਤਰਾ ਗਾ, ਤੇ ਉਹਨਾਂ ਲੋਕਾਂ ਨੂੰ ਸਿਕਿਉਰਟੀਆਂ ਦਿੱਤੀਆਂ ਸਰਕਾਰ ਨੇ, ਤੇ ਸਰਕਾਰ ਦੇ ਉਹ ਜਿਹੜੇ ਚਮਚੇ ਨੇ। ਮੈਂ ਸਿੱਧੇ ਲਫ਼ਜ਼ਾਂ ਦੇ ਵਿੱਚ ਇਹ ਗੱਲ ਕਹਿਦਾ ਕਿ ਚਾਹੇ ਕਿਸੇ ਮਰਜ਼ੀ ਸਰਕਾਰ ਹੋਵੇ, ਇਹ ਗੱਲ ਸਾਨੂੰ ਸਮਝਣ ਦੀ ਜ਼ਰੂਰਤ ਆ ਕਿ ਪਾੜਾ ਇੱਥੇ ਕੌਣ ਪਾ ਰਿਹਾ, ਕਿ ਉਹ ਬੰਦੇ ਨੂੰ ਮੈਨੂੰ ਕਿਉਂ ਗੱਲ ਕਹਿਣੀ ਪਈ। ਉਹ ਬੰਦੇ ਆਪਾਂ ਵੇਖਦੇ ਆ ਹਰ ਮੁੱਦੇ ਉੱਤੇ, ਸਿੱਖਾਂ ਦਾ ਮੁੱਦਾ ਹੋਵੇ ਉਹ ਤੇ ਕੋਈ ਉਹ ਗੱਲਬਾਤ ਨਹੀਂ, ਪਰ ਜਿੱਥੇ ਅੰਮ੍ਰਿਤਪਾਲ ਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਭੰਡਣਾ ਹੀ ਭੰਡਣਾ।
ਅੰਮ੍ਰਿਤਪਾਲ ਨੇ ਕ੍ਰਾਈਮ ਕੀ ਕੀਤਾ, ਇਹ ਸਭ ਤੋਂ ਵੱਡੀ ਮੈਨੂੰ ਆਏਂ ਦੱਸ ਦਿਓ ਕਿ ਉਹਨੇ ਕੀਤਾ ਕੀ ਅੱਜ ਤੱਕ। ਉਹਨੇ ਨਸ਼ੇ ਛਡਾਏ ਆ, ਖਾਲਸਾ ਬੀਰ ਚਲਾਈ ਆ। ਪਰ ਸਾਡੇ ਲੋਕਾਂ ਨੂੰ ਇੱਥੇ ਸਮਝਣ ਦੀ ਬੜੀ ਜ਼ਰੂਰਤ ਆ। ਤੇ ਹੁਣ ਦੇਖਦੇ ਆ ਕਿ ਸਰਕਾਰ ਆਪਣਾ ਹਾਈ ਕੋਰਟ ਦੇ ਵਿੱਚ ਦੁਬਾਰੇ ਕੀ ਪੱਖ ਰੱਖਦੀ ਹੈ। ਪਹਿਲਾ ਪੱਖ ਇਹ ਰੱਖਿਆ ਕਿ ਉਹਨਾਂ ਨੇ 15 ਬੰਦਿਆਂ ਦਾ ਮਰਡਰ ਕਰਨਾ ਸੀ, ਉਹਨਾਂ ਨੇ ਫਲਾਨਾ ਕਰਨਾ ਸੀ, ਉਹਨਾਂ ਨੇ ਧਮਕਾ ਕਰਨਾ ਸੀ। ਦੇਖੋ, ਇਹ ਸਰਕਾਰ ਦੀਆਂ ਚਾਲਾਂ ਹੁੰਦੀਆਂ ਨੇ। ਹਰ ਇੱਕ ਸਰਕਾਰ ਚਾਹੁੰਦੀ ਆ ਕਿ ਭਾਈ ਫਲਾਨੇ ਨੇ ਪਾਰਟੀ ਬਣਾ ਲਈ, ਕਿਤੇ ਉਹ ਸਾਥੋਂ ਅੱਗੇ ਨਾ ਲੰਘ ਜਾਵੇ, ਕਿਉਂਕਿ ਲੋਕ ਦੇਖਦੇ ਆ ਕਿ ਉਹਦੇ ਮਗਰ ਨੌਜਵਾਨ ਵਰਗ ਆ, ਸਾਡੀਆਂ ਧੀਆਂ ਭੈਣਾਂ ਏ, ਬੁੱਢੇ ਨੌਜਵਾਨ ਸਾਰੇ, ਜਾਣੀ ਕਿ ਕੁੱਲ ਮਿਲਾ ਕੇ ਜਿਹੜਾ ਉਹਦੇ ਇੱਕ ਪ੍ਰਭਾਵਸ਼ਾਲੀ ਬੋਲ ਨੇ ਜਿਹੜੇ। ਭਾਈ ਅੰਮ੍ਰਿਤਪਾਲ ਸਿੰਘ ਉਹ ਲੁਕਵੀਂ ਗੱਲ ਨਹੀਂ ਕਰਦਾ ਦੂਜੇ ਰਾਜਨੀਤਿਕ ਲੀਡਰਾਂ ਵਾਂਗੂ ਕਿ ਇੱਥੇ ਬਿਆਨ ਹੋਰ ਦਿੱਤਾ ਤੇ ਉੱਥੇ ਹੋਰ ਦਿੱਤਾ। ਇਸ ਕਰਕੇ ਭਾਈ ਲੋਕਾਂ ਨੇ ਉਹਨਾਂ ਨੂੰ ਜਿਹੜਾ ਖਡੂਰ ਸਾਹਿਬ ਵਾਸੀਆਂ ਨੇ 4 ਲੱਖ ਵੋਟਾਂ ਦੇ ਨਾਲ ਐਵੇਂ ਨਹੀਂ ਜਿਤਾਇਆ। ਤੇ ਸਰਕਾਰ ਕਹਿੰਦੀ ਆ ਕਿ ਉਹ 4 ਲੱਖ ਲੋਕਾਂ ਨੇ ਜਿਨ੍ਹਾਂ ਨੇ ਵੋਟ ਪਾਈ ਆ, ਅਸੀਂ ਉਹਨਾਂ ਨੂੰ ਨੀਵਾਂ ਦਿਖਾਉਣਾ, ਅਸੀਂ ਕਹਿਣਾ ਕਿ ਅਸੀਂ ਕੱਢਣਾ ਨਹੀਂ, ਤੁਸੀਂ ਕੌਣ ਹੁੰਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਉਣ ਵਾਲੇ? ਯਾਨੀ ਕਿ ਉਹ 4 ਲੱਖ ਲੋਕਾਂ ਦੇ, ਮੈਂ ਕਹਿੰਦਾ 4 ਨਹੀਂ, 18 19 ਲੱਖ ਲੋਕ ਨੇ ਜਿਹੜੇ, ਉਹਨਾਂ ਦਾ ਹੀ ਜਿਹੜਾ ਗਲਾ ਘੁੱਟਿਆ ਜਾ ਰਿਹਾ, ਕਿਉਂਕਿ ਆਵਾਜ਼ ਭਾਈ ਅੰਮ੍ਰਿਤਪਾਲ ਸਿੰਘ ਨੇ ਉਸ ਖਡੂਰ ਸਾਹਿਬ ਇਲਾਕੇ ਦੀ ਬਣਨੀ ਸੀ। ਉੱਥੋਂ ਸਮੱਸਿਆ ਜੋ ਅੱਜ ਉਹਨਾਂ ਨੂੰ ਆ ਰਹੀਆਂ ਨੇ, ਉਹ ਲੋਕ ਸਭਾ ਦੇ ਵਿੱਚ ਜਾ ਕੇ ਉਹਨਾਂ ਨੇ ਸਾਰੀਆਂ ਪੱਖ ਰੱਖਣੇ ਸੀ ਆਪਣੇ। ਸਰਕਾਰ ਕਹਿੰਦੀ ਹੈ ਸਾਨੂੰ ਖਤਰਾ ਪੰਜਾਬ ਦੇ ਵਿੱਚ, ਬੋਲਣਾ ਭਾਈ ਉਹਨੇ ਦਿੱਲੀ ਹੈ ਲੋਕ ਸਭਾ ਦੇ ਵਿੱਚ, ਪੰਜਾਬ ਦੇ ਵਿੱਚ ਲੰਘਣਾ ਨਹੀਂ ਉਹਨੇ, ਫਲਾਈਟ ਰਾਹੀਂ ਉਹਨੇ ਜਾਣਾਗਾ, ਜਹਾਜ਼ ਰਾਹੀਂ। ਤੇ ਫਿਰ ਦੱਸੋ ਪੰਜਾਬ ਦੇ ਵਿੱਚ ਕਾਹਦਾ ਖਤਰਾ? ਬੋਲ ਕੇ ਉਹਨੂੰ ਜਿਹੜਾ ਨਾਲ ਸਿਕਿਉਰਿਟੀ ਹੋਊਗੀ, ਬੋਲ ਕੇ ਫੇਰ ਉੱਥੇ ਵਾਪਸ ਲੈ ਜਾਣਗੇ। ਤੇ ਬੋਲਣ ਦੇ ਨਾਲ ਖਤਰਾ ਪੈ ਗਿਆ। ਕੀ ਗੱਲ, ਸਰਕਾਰ ਜਾਂ ਦੂਜੇ ਤੀਜੇ ਐਡੇ ਕਮਜ਼ੋਰ ਹੋ ਗਏ ਕਿ ਸਾਡਾ ਸਿਸਟਮ ਕਿ ਲੋਕਤੰਤਰ ਦੇ ਘਾਣ ਨਹੀਂ? ਕਿ ਇਹਨੂੰ ਦੱਸੋ, ਤੁਸੀਂ ਇਹਨੂੰ ਆਜ਼ਾਦੀ ਕਹੋਗੇ? ਇੱਕ ਬੰਦੇ ਦਾ ਗਲਾ ਘੁੱਟਿਆ ਜਾ ਰਿਹਾ, ਇੱਕ ਬੰਦੇ ਦਾ ਨਹੀਂ, ਮੈਂ ਕਹਿੰਦਾ ਉਹਨਾਂ 19 ਲੱਖ ਲੋਕਾਂ ਦਾ, ਵੋਟਰਾਂ ਦਾ ਗਲਾ ਘੁੱਟਿਆ ਜਾ ਰਿਹਾ ਕਿ ਜਿਨ੍ਹਾਂ ਦੀ ਆਵਾਜ਼ ਬਣਨਾ ਸੀ ਤੇ ਜਿਨ੍ਹਾਂ ਨੂੰ ਸਭ ਤੋਂ ਮਾਰਜਨ ਨਾਲ ਵੱਧ ਵੋਟਾਂ ਪਈਆਂ ਨੇ ਤੇ ਉਹ ਜਿੱਤ ਕੇ ਜਿਹੜਾ ਪਾਰਲੀਮੈਂਟ ਵਿੱਚ ਜਾਣਾ ਚਾਹੁੰਦੇ ਆ। ਪਹਿਲਾਂ ਤਾਂ ਸਹੁੰ ਨਹੀਂ ਚੁਕਾਈ, ਫਿਰ ਵੀ ਉਦੋਂ ਹਾਈ ਕੋਰਟ ਦਾ ਰੁਖ ਕੀਤਾ ਤੇ ਸਹੁੰ ਚੁਕਾ ਦਿੱਤੀ ਆ। ਤੇ ਫਿਰ ਇਹ ਕਾਹਦੀ ਆਜ਼ਾਦੀ ਆ ਭਾਈ? ਇੱਕ ਬੰਦਾ ਜਿੱਤਿਆ ਹੋਇਆ ਸਭ ਤੋਂ ਵੱਧ ਵੋਟਾਂ ਦੇ ਨਾਲ ਤੇ ਉਹ ਤੁਸੀਂ ਉਹਨੂੰ ਬੋਲਣ ਨਹੀਂ ਦਿੰਦੇ। ਅੱਜ ਵੇਖਦੇ ਆ ਕਿ ਇਹਦੇ ਵੀ ਨਜ਼ਰਾਂ ਟਿਕੀਆਂ ਨੇ ਤੇ ਅਗਲੀ ਖਬਰ ਵੀ ਤੁਹਾਨੂੰ ਅਗਲੇ।